ਮੁੱਦਾ ਕਿਤੇ ਨਾ ਕਿਤੇ ਫੇਸ ਕਰਨਾ ਪਏਗਾ।
ਨਹੀਂ, ਐਤਕੀ ਲੋਕੀ ਘੇਰਨਗੇ ਝੂਠ ਮਾਰਨ ਵਾਲਿਆਂ ਨੂੰ, ਕੂੜ ਪ੍ਰਚਾਰ ਕਰਨ ਵਾਲੇ, ਕਿਉਂਕਿ ਪੰਜ ਸਾਲ ਜਿਨ੍ਹਾਂ ਨੇ ਕਾਂਗਰਸ ਨੇ ਰਾਜ ਕੀਤਾ, ਹੁਣ ਲੋਕੀ ਪੁੱਛਣਗੇ ਵੀ ਕੀ ਬਣਿਆ। ਤੁਸੀਂ ਤਾਂ ਕਹਿੰਦੇ ਸੀ ਉਦੋਂ ਚਾਰ ਹਫ਼ਤਿਆਂ 'ਚ ਅਸੀਂ ਸਾਰਾ ਕੁਝ ਕਰ ਦੇਣਾ, ਉਦੋਂ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਸੀ, ਹੁਣ ਤਾਂ ਬੇਅਦਬੀ ਉਹ ਕਰੀ ਬੈਠੇ। ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਕਿਹਾ ਸੀ ਸਾਰੇ ਪੰਜਾਬ ਦੀ ਕਿਸਾਨੀ ਦਾ ਜਿਹੜਾ ਕਰਜ਼ਾ ਉਹ ਮਾਫ ਕਰ ਦਿਆਂਗੇ, ਇਹ ਬੇਅਦਬੀ ਨਹੀਂ ਹੋ ਗਿਆ ਕਰਜ਼ਾ ਮਾਫ? ਕਿਹਾ ਸੀ ਹਰ ਪਰਿਵਾਰ ਦੇ ਵਿੱਚ ਇੱਕ ਸਰਕਾਰੀ ਨੌਕਰੀ ਦਿਆਂਗੇ, ਤੇ ਗੁਟਕਾ ਸਾਹਿਬ ਹੱਥ 'ਚ ਫੜਿਆ ਸੀ। ਆ ਸਾਰੇ ਲੀਡਰ ਜਿਹਦੇ ਹੱਥ 'ਚ ਫੜਿਆ ਸੀ ਉਹ ਤਾਂ ਚਲੋ ਬੀਜੇਪੀ ਚਲਾ ਗਿਆ, ਤੇ ਆਹ ਗੁਟਕਾ ਸਾਹਿਬ ਜਿਹੜੇ ਲੈ ਕੇ ਆਏ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਉਹ ਤਾਂ ਸਾਰੇ ਸੱਜੇ ਖੱਬੇ ਖੜੇ ਸੀ, ਸਾਡੇ ਕੋਲ ਸਾਰਿਆਂ ਦੀਆਂ ਫੋਟੋ ਹੈਗੀਆਂ।
ਆਮ ਆਦਮੀ ਪਾਰਟੀ ਵੀ ਕਹਿੰਦੀ ਸੀ ਕਿ ਬੇਅਦਬੀ ਤੇ ਇਨਸਾਫ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਵੀ ਸੰਤੁਸ਼ਟ ਨਹੀਂ ਹੋਏ ਆਮ ਆਦਮੀ ਪਾਰਟੀ ਤੋਂ, ਆਪ ਨਾਰਾਜ਼ ਚੱਲਦੇ ਪਏ।
ਉਹ ਆਪ ਨਾਰਾਜ਼ ਚੱਲ ਰਹੇ ਆ।
ਕੁੰਵਰ ਵਿਜੇ ਪ੍ਰਤਾਪ ਦੇ ਬਾਰੇ ਚ ਜਿਹੜੀ ਬਾਨਵੇਂ ਸਫ਼ਿਆਂ ਦੀ ਹਾਈ ਕੋਰਟ ਦੀ ਜੱਜਮੈਂਟ ਹੈ ਨਾ, ਉਹ ਅੰਮ੍ਰਿਤਸਰ ਦੀ ਸਾਰੀ ਪ੍ਰੈਸ ਨੂੰ ਇੱਕ ਵਾਰੀ ਫੇਰ ਪੜ੍ਹਨੀ ਚਾਹੀਦੀ। ਦੇਖੋ, ਇੱਕ ਅਫਸਰ ਦੇ ਖਿਲਾਫ ਸਾਰੀ ਬਾਨਵੇਂ ਪੇਜ ਦੀ ਜੱਜਮੈਂਟ ਤੁਸੀਂ ਕਹਿ ਸਕਦੇ ਹੋ ਕਿ ਸਟ੍ਰਕਚਰ ਹੀ ਸਟ੍ਰਕਚਰ ਹੈ। ਅਦਾਲਤ ਕਹਿ ਰਹੀ ਹੈ ਕਿ ਤੂੰ ਰਾਜਨੀਤੀ ਕੀਤੀ ਹੈ, ਔਰ ਉਹ ਸਾਬਤ ਵੀ ਹੋ ਗਿਆ ਜੋ ਅਦਾਲਤ ਨੇ ਕਿਹਾ ਕਿ ਰਾਜਨੀਤੀ ਕੀਤੀ ਵੀ ਆ, ਬਾਅਦ ਜਾ ਕੇ ਜਿਹੜੀ ਪਾਰਟੀ ਦੇ ਕਹਿਣ ਤੇ ਕੀਤੀ ਉਸ ਪਾਰਟੀ ਦਾ ਅੱਜ ਉਹ ਐਮਐਲਏ ਆ। ਇਸ ਕਰਕੇ ਇਹਨਾਂ ਬੰਦਿਆਂ ਦਾ ਕੀ ਕਹੋਗੇ ਜਿਹਦੇ ਬਾਰੇ ਇੱਕ ਹਾਈ ਕੋਰਟ ਦਾ ਜੱਜ ਇੰਨਾ ਕੁਝ ਕਹਿ ਗਿਆ, ਤੇ ਹੁਣ ਸਾਡੇ ਕੀ ਕਹਿਣ ਦੀ ਲੋੜ ਆ? ਉਹਦੀ ਜੱਜਮੈਂਟ ਤੁਸੀਂ ਵੀ ਪੜ੍ਹੋ, ਉਹਨੂੰ ਵੀ ਪੜ੍ਹਾਓ ਕਿ ਜੱਜ ਕਹਿ ਰਿਹਾ ਕਿ ਮੈਲਾਫਾਈਡ ਹੈ, ਜੱਜ ਕਹਿ ਰਿਹਾ ਕਿ ਬੇਹੂਦਾ ਜਾਂਚ ਹੈ, ਜੱਜ ਕਹਿ ਰਿਹਾ ਕਿ ਤੂੰ ਆਪਣੀ ਮਰਜ਼ੀ ਦੇ ਨਾਲ ਗਵਾਹਾਂ ਦੇ ਬਿਆਨਾਂ ਨੂੰ ਟਵਿਸਟ ਕੀਤਾ ਤੇ ਸਾਰੀ ਤੂੰ ਖੇਡ ਖੇਡੀ ਹੈ ਰਾਜਨੀਤੀ ਕਰਨ ਵਾਸਤੇ। ਮੈਂ ਤਾਂ ਨਹੀਂ ਕਿਹਾ, ਹਾਈ ਕੋਰਟ ਨੇ ਕਿਹਾ। ਜੇ ਕਾਪੀ ਕਿਸੇ ਕੋਲ ਨਹੀਂ ਤੇ ਮੈਂ ਤੁਹਾਡੇ WhatsApp ਤੇ ਸਾਰੀ ਭੇਜ ਦੂੰ, ਫਿਰ ਨਵੇਂ ਸਿਰੇ ਪੜ੍ਹ ਲਓ।
Subscribe to One India channel and never miss an update.